ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ, ਜਿਸ ਉਪਾਅ ਨੂੰ ਤੁਸੀਂ ਖਾਲੀ ਮਾਚਿਸ ਦੀ ਡੱਬੀ ਦੇ ਨਾਲ ਕਰਨਾ ਹੋਵੇਗਾ। ਜਦੋਂ ਤੁਸੀਂ ਇਸ ਉਪਾਅ ਨੂੰ ਕਰ ਲਵੋਗੇ, ਤੁਹਾਡੀਆਂ ਸਾਰੀਆਂ ਮੁਸ਼ਕਲਾਂ, ਪਰੇਸ਼ਾਨੀਆਂ ਤੁਰੰਤ ਦੂਰ ਹੋ ਜਾਣਗੀਆਂ। ਤੇ ਜਿਨ੍ਹਾਂ ਨੂੰ ਐਵੇਂ ਲੱਗਦਾ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਕਿਸੇ ਦਾ ਕੁਝ ਕੀਤਾ ਕਰਵਾਇਆ ਜਾਂ ਫਿਰ ਉਹਨਾਂ ਦੇ ਦੁਸ਼ਮਣਾਂ ਨੇ ਉਹਨਾਂ ਦੇ ਉੱਪਰ ਇਸ ਤਰ੍ਹਾਂ ਦੀਆਂ ਤਾਂਤਰਿਕ ਕਿਰਿਆਵਾਂ ਕਰਵਾਈਆਂ ਹੋਈਆਂ ਹਨ, ਜਿਨ੍ਹਾਂ ਨੂੰ ਲੈ ਕੇ ਉਹਨਾਂ ਦੇ ਘਰ ਦੇ ਵਿੱਚ ਕਈ ਤਰ੍ਹਾਂ ਦੀਆਂ ਪ੍ਰੋਬਲਮ ਆ ਰਹੀਆਂ ਹਨ, ਉਹਨਾਂ ਦਾ ਜੀਣਾ ਹਰਾਮ ਕੀਤਾ ਹੋਇਆ ਹੈ ਉਹਨਾਂ ਦੇ ਦੁਸ਼ਮਣਾਂ ਨੇ, ਤਾਂ ਉਹ ਇਸ ਉਪਾਅ ਨੂੰ ਆਸਾਨੀ ਦੇ ਨਾਲ ਕਰ ਸਕਦੇ ਹਨ। ਜਿਵੇਂ ਕਿ ਆਪਾਂ ਜਾਣਦੇ ਹਾਂ, ਖਾਲੀ ਮਾਚਿਸ ਦੀ ਡੱਬੀ ਦੇ ਨਾਲ ਇਹ ਉਪਾਅ ਕਰਨ ਦੇ ਲਈ ਸਾਡਾ ਇੱਕ ਵੀ ਰੁਪਏ ਦਾ ਖਰਚ ਨਹੀਂ ਹੋਵੇਗਾ ਤੇ ਅਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਆਪਣੀ ਸਾਰੀ ਦੁੱਖ ਤਕਲੀਫ ਤੇ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹਾਂ। ਜਿਹੜੇ ਸਾਡੇ ਦੁਸ਼ਮਣ ਹੁੰਦੇ ਹਨ, ਉਹ ਸਾਡੇ ਆਂਢੀ ਗੁਆਂਢੀ ਪੜੋਸੀ ਹੁੰਦੇ ਹਨ, ਉਹ ਸਾਡੇ ਉੱਪਰ ਇਸ ਤਰ੍ਹਾਂ ਜਲਦੇ ਹਨ, ਇਸ ਤਰ੍ਹਾਂ ਕੀਤਾ ਕਰਵਾਇਆ ਕਰਵਾਉਂਦੇ ਹਨ। ਅਸੀਂ ਜਿਹੜੇ ਵੀ ਕੰਮ ਲਈ ਜਾਂਦੇ ਹਾਂ, ਉਹ ਸਾਡਾ ਕੰਮ ਹਮੇਸ਼ਾ ਦੇ ਲਈ ਰੁਕ ਜਾਂਦਾ ਹੈ, ਜਿਵੇਂ ਕਿ ਉਹਦੇ ਵਿੱਚ ਰੁਕਾਵਟਾਂ ਆ ਜਾਂਦੀਆਂ ਹਨ। ਕਿਸੇ ਵੀ ਕੰਮ ਵਿੱਚ ਸਾਨੂੰ ਸਫਲਤਾ ਨਹੀਂ ਮਿਲਦੀ, ਜਿਵੇਂ ਕਿ ਸਾਡਾ ਕੋਈ ਬਿਜ਼ਨਸ ਹੁੰਦਾ ਹੈ, ਉਹ ਚੱਲਦਾ ਚੱਲਦਾ ਰੁਕ ਜਾਂਦਾ ਹੈ, ਜਾਂ ਕੋਈ ਅਸੀਂ ਆਪਣਾ ਨਵਾਂ ਬਿਜ਼ਨਸ ਸ਼ੁਰੂ ਕਰਦੇ ਹਾਂ ਤੇ ਉਸ ਦੇ ਵਿੱਚ ਕਈ ਤਰ੍ਹਾਂ ਦੀਆਂ ਮੁਸ਼ਕਲਾਂ, ਰੁਕਾਵਟਾਂ ਆਉਂਦੀਆਂ ਹਨ। ਜੇਕਰ ਅਸੀਂ ਜੋਬ ਦੇ ਲਈ ਅਪਲਾਈ ਕਰਦੇ ਹਾਂ ਤਾਂ ਸਾਡੇ ਉੱਤੇ ਵੀ ਸਾਨੂੰ ਸਫਲਤਾ ਨਹੀਂ ਮਿਲਦੀ, ਜੋਬ ਦੇ ਵਿੱਚ ਸਾਡੀ ਪ੍ਰਮੋਸ਼ਨ ਨਹੀਂ ਹੁੰਦੀ, ਸਾਡੀ ਜ਼ਿੰਦਗੀ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਅੜਚਣਾਂ ਪੈਦਾ ਹੋ ਜਾਂਦੀਆਂ ਹਨ। ਤੇ ਇਹ ਸਭ ਕਰਵਾਉਂਦਾ ਕੌਣ ਹੈ? ਇਹ ਸਭ ਕਰਵਾਉਂਦੇ ਹਨ ਸਾਡੇ ਦੁਸ਼ਮਣ, ਜਿਹੜਾ ਕਿ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਨਹੀਂ ਚਾਹੁੰਦਾ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜ਼ਿਆਦਾਤਰ ਜਿਹੜੇ ਦੁਸ਼ਮਣ ਹੁੰਦੇ ਹਨ, ਉਹ ਆਪਣੇ ਹੀ ਹੁੰਦੇ ਹਨ, ਜੋ ਸਾਡੇ ਤੇ ਤਾਂਤਰਿਕ ਕਿਰਿਆਵਾਂ ਕਰਵਾਉਂਦੇ ਹਨ। ਇਸ ਤਰੀਕੇ ਦੇ ਨਾਲ ਕਿ ਉਹ ਜਿਹੜੇ ਤਾਂਤਰਿਕ ਹੁੰਦੇ ਹਨ, ਉਹਨਾਂ ਦੀ ਸਹਾਇਤਾ ਲੈਂਦੇ ਹਨ ਤੇ ਉਹਨਾਂ ਦੀ ਮਦਦ ਦੇ ਨਾਲ ਸਾਡੇ ਉੱਪਰ ਕਿਰਿਆਵਾਂ ਕਰਵਾਉਂਦੇ ਹਨ। ਇਸ ਚੀਜ਼ ਬਾਰੇ ਸਾਨੂੰ ਬਿਲਕੁਲ ਵੀ ਅਸੀਂ ਜਾਣੂ ਨਹੀਂ ਹੁੰਦੇ ਕਿ ਉਸ ਵਿਅਕਤੀ ਨੇ ਕਿਸ ਸਮੇਂ ਸਾਡੇ ਨਾਲ ਕੋਈ ਵੀ ਦੁਸ਼ਮਣੀ ਪਾ ਲਈ ਤੇ ਸਾਡੇ ਨਾਲ ਕੋਈ ਨਾ ਕੋਈ ਵੀ ਕਹਿ ਲੈਂਦੇ ਹਾਂ ਕਿ ਖਾਰ ਕੱਢ ਲੈਂਦੇ ਹਨ। ਇਸ ਤਰ੍ਹਾਂ ਦੀਆਂ ਸਾਡੇ ਘਰ ਵਿੱਚ ਪ੍ਰੋਬਲਮ ਆਉਂਦੀਆਂ ਹਨ। ਇਸ ਤਰੀਕੇ ਦੇ ਨਾਲ ਜਦੋਂ ਤੁਹਾਡੇ ਦੁਸ਼ਮਣ ਤੁਹਾਡੇ ਉੱਪਰ ਤਾਂਤਰਿਕ ਕਿਰਿਆਵਾਂ ਕਰਵਾਉਂਦੇ ਹਨ ਤੇ ਉਸ ਬਾਰੇ ਤੁਹਾਨੂੰ ਬਿਲਕੁਲ ਵੀ ਪਤਾ ਨਹੀਂ ਲੱਗਦਾ, ਪਰ ਤੁਹਾਡੇ ਘਰ ਵਿੱਚ ਜਿਹੜੇ ਦੁੱਖ ਤਕਲੀਫਾਂ ਆਉਂਦੇ ਹਨ, ਪਰੇਸ਼ਾਨੀਆਂ ਆਉਂਦੀਆਂ ਹਨ, ਉਹਨਾਂ ਤੋਂ ਤੁਹਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਅਸੀਂ ਕਦੇ ਕਿਸੇ ਦਾ ਕੁਝ ਬੁਰਾ ਵੀ ਨਹੀਂ ਕੀਤਾ, ਪਰ ਸਾਡੇ ਘਰ ਵਿੱਚ ਅਚਾਨਕ ਇਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਕਿਉਂ ਆ ਰਹੀਆਂ ਹਨ। ਜਿਵੇਂ ਕਿ ਆਪਾਂ ਕਹਿ ਦਿੰਦੇ ਹਾਂ ਕਿ ਪੰਜਾਬੀ ਦੀ ਕਹਾਵਤ ਦੇ ਵਿੱਚ ਸੱਟ ਵੀ ਮਾਰੀ ਜਾਂਦੀ ਹੈ ਤੇ ਲਾਠੀ ਵੀ ਨਹੀਂ ਟੁੱਟਦੀ। ਇਸ ਤਰ੍ਹਾਂ ਦੀਆਂ ਕਿਰਿਆਵਾਂ ਨੇ ਜਿਵੇਂ ਸਾਡੇ ਦੁਸ਼ਮਣ ਨੇ ਉਹ ਕਰਵਾਉਂਦੇ ਹਨ ਸਾਡੇ ਉੱਪਰ। ਇਸ ਤਰੀਕੇ ਨਾਲ ਜੇਕਰ ਤੁਹਾਡੇ ਅੱਜ ਇੱਕ ਦੁਸ਼ਮਣ ਹੈ ਤਾਂ ਇਹ ਨਾ ਸਮਝੋ ਕਿ ਇੱਕ ਹੀ, ਆਉਣ ਵਾਲੇ ਸਮੇਂ ਦੇ ਵਿੱਚ ਉਹ ਵੱਧ ਵੀ ਸਕਦੇ ਹਨ, ਕਿਉਂਕਿ ਜਿਵੇਂ ਸਾਡੀ ਤਰੱਕੀ ਹੋਵੇ ਉਵੇਂ ਸਾਡੇ ਦੁਸ਼ਮਣ ਵੀ ਵੱਧ ਜਾਂਦੇ ਹਨ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਦੁਸ਼ਮਣ ਸਾਹਮਣੇ ਤੋਂ ਤੁਹਾਡੇ ਤੇ ਵਾਰ ਕਰਦੇ ਨੇ, ਤੁਹਾਡੇ ਨਾਲ ਲੜਾਈ ਝਗੜੇ ਕਰਦੇ ਨੇ, ਤੁਹਾਡੇ ਨਾਲ ਲੜਾਈ ਝਗੜਾ ਕਰਦੇ ਹਨ, ਉਹ ਆਪਣੀ ਤਾਕਤ ਦੇ ਨਾਲ ਤੁਹਾਨੂੰ ਡਰਾਉਂਦੇ ਧਮਕਾਉਂਦੇ ਹਨ, ਤਾਂ ਤੁਸੀਂ ਕੀ ਕਰਨਾ ਹੈ, ਇਹ ਖਾਲੀ ਮਾਚਿਸ ਦੀ ਡੱਬੀ ਦਾ ਇੱਕ ਛੋਟਾ ਜਿਹਾ ਉਪਾਅ ਕਰ ਲੈਣਾ ਹੈ। ਗੁਪਤ ਦੁਸ਼ਮਣ ਹਨ ਤਾਂ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ, ਜੇਕਰ ਸਾਹਮਣੇ ਤੋਂ ਹਨ ਤਾਂ ਵੀ ਤੁਸੀਂ ਇਸ ਉਪਾਅ ਨੂੰ ਆਸਾਨੀ ਦੇ ਨਾਲ ਕਰ ਸਕਦੇ ਹੋ। ਖਾਲੀ ਮਾਚਿਸ ਦੀ ਡੱਬੀ ਦਾ ਇਹ ਉਪਾਅ ਬਹੁਤ ਹੀ ਜ਼ਬਰਦਸਤ ਹੈ। ਜਿਹੜੇ ਵੀ ਵਿਅਕਤੀ ਨੇ ਇਸ ਉਪਾਅ ਨੂੰ ਕਰ ਲਿਆ, ਉਸ ਦੀ ਜ਼ਿੰਦਗੀ ਵਿੱਚ ਜਿੰਨੇ ਵੀ ਉਸਦੇ ਦੁਸ਼ਮਣ ਜਾਂ ਸ਼ਤਰੂ ਹੋਣਗੇ ਉਹ ਪੂਰੀ ਤਰ੍ਹਾਂ ਨਸ਼ਟ ਹੋ ਜਾਣਗੇ। ਕਹਿਣ ਦਾ ਭਾਵ ਕਿ ਉਸ ਦੀ ਜ਼ਿੰਦਗੀ ਵਿੱਚੋਂ ਦੂਰ ਹੋ ਜਾਣਗੇ। ਇਸੇ ਤਰ੍ਹਾਂ ਇਸ ਉਪਾਅ ਨੂੰ ਅਸੀਂ ਕਰਨਾ ਕਿਹੜੇ ਤਰੀਕੇ ਨਾਲ ਹੈ, ਕਰਨਾ ਕਿਹੜੇ ਤਰੀਕੇ ਨਾਲ ਹੈ, ਕਿੰਨੇ ਸਮੇਂ ਕਰਨਾ ਹੈ ਤੇ ਕਿੰਨਾ ਸਮਾਂ ਲਗਾਤਾਰ ਕਰਨਾ ਹੈ, ਕਿਹੜੇ ਦਿਨ ਵਾਰ ਕਰਨਾ ਹੈ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਅਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਅਸੀਂ ਕਰਨਾ ਕਿਹੜੇ ਦਿਨ ਹੈ। ਇਸ ਉਪਾਅ ਨੂੰ ਅਸੀਂ ਬੁੱਧਵਾਰ ਤੋਂ ਲੈ ਕੇ ਸ਼ਨੀਵਾਰ ਤੱਕ, ਬੁੱਧਵਾਰ, ਵੀਰਵਾਰ ਤੇ ਸ਼ੁੱਕਰਵਾਰ ਤੇ ਸ਼ਨੀਵਾਰ, ਇਹ ਚਾਰ ਦਿਨਾਂ ਦੇ ਵਿੱਚੋਂ ਅਸੀਂ ਕਿਸੇ ਵੀ ਦਿਨ ਕਰ ਸਕਦੇ ਹਾਂ। ਜਿਸ ਦਿਨ ਵੀ ਤੁਹਾਡੇ ਕੋਲ ਸਮਾਂ ਹੋਵੇ ਉਸੇ ਦਿਨ ਹੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਲਈ ਸਾਨੂੰ ਚਾਹੀਦੀ ਹੈ ਮਾਚਿਸ ਦੀ ਡੱਬੀ। ਅਸੀਂ ਬਿਲਕੁਲ ਨਵੀਂ ਲੈਣੀ, ਆਪਣੇ ਘਰ ਦੇ ਵਿੱਚ ਜਿਵੇਂ ਕਿ ਜਿਹੜੀ ਜੂਸ ਲਈ ਅਸੀਂ ਲਗਾਈ ਹੁੰਦੀ ਹੈ ਉਹ ਨਹੀਂ ਲੈਣੀ। ਕਈ ਵਾਰ ਕੀ ਹੁੰਦਾ ਹੈ ਕਿ ਆਪਣੇ ਘਰ ਵਿੱਚ ਮਾਚਿਸ ਦੀ ਡੱਬੀ ਖਾਲੀ ਹੋ ਜਾਂਦੀ ਹੈ। ਅਸੀਂ ਸੋਚਦੇ ਹਾਂ ਕਿ ਅਸੀਂ ਤਾਂ ਖਾਲੀ ਮਾਚਿਸ ਦੀ ਡੱਬੀ ਦੇ ਨਾਲ ਹੀ ਉਪਾਅ ਕਰਨਾ ਹੈ ਤੇ ਕਿਉਂ ਨਾ ਇਸ ਦੇ ਨਾਲ ਹੀ ਕਰ ਲਈਏ। ਸੋ ਇਸ ਤਰ੍ਹਾਂ ਦੀ ਗਲਤੀ ਤੁਸੀਂ ਕਦੇ ਵੀ ਨਹੀਂ ਕਰਨੀ। ਤੁਸੀਂ ਮਾਚਿਸ ਦੀ ਡੱਬੀ ਬਿਲਕੁਲ ਨਵੀਂ ਲੈਣੀ ਹੈ, ਜਿਸ ਦੇ ਵਿੱਚ ਤੀਲਾਂ ਹੋਣੀਆਂ ਚਾਹੀਦੀਆਂ ਹਨ। ਤੁਸੀਂ ਕੀ ਕਰਨਾ ਹੈ ਕਿ ਜਿਹੜੀ ਨਵੀਂ ਡੱਬੀ ਉਹਦੀਆਂ ਤੀਲਾਂ ਸਾਰੀਆਂ ਤੁਸੀਂ ਕੱਢ ਲੈਣੀਆਂ ਹਨ, ਇੱਕ ਤਿਲ ਸਿਰਫ ਤੁਸੀਂ ਆਪਣੇ ਕੋਲ ਰੱਖਣੀ ਹੈ। ਇਸ ਤਰੀਕੇ ਦੇ ਨਾਲ ਇਸ ਤਰ੍ਹਾਂ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਕਿ ਥੋੜ੍ਹਾ ਜਿਹਾ ਸੰਦੂਰ ਲੈਣਾ ਹੈ ਤੇ ਜਿਹੜਾ ਤੁਸੀਂ ਸੰਦੂਰ ਲੈਣਾ ਹੈ ਉਹ ਹੋਣਾ ਚਾਹੀਦਾ ਹੈ ਲਾਲ ਰੰਗ ਦਾ। ਜੇਕਰ ਗੱਲ ਕਰੀਏ ਸੰਦੂਰ ਦੋ ਤਰ੍ਹਾਂ ਦਾ ਹੁੰਦਾ ਹੈ, ਇੱਕ ਹੁੰਦਾ ਹੈ ਕਾਮੀਆ ਸੰਦੂਰ ਜੋ ਕਿ ਹਨੂੰਮਾਨ ਜੀ ਨੂੰ ਚੜਾਇਆ ਜਾਂਦਾ ਹੈ ਤੇ ਇਸ ਤਰੀਕੇ ਦੇ ਨਾਲ ਇਹ ਵਾਲਾ ਸੰਦੂਰ ਜਿਹੜਾ ਤੁਸੀਂ ਇਹ ਨਹੀਂ ਲੈਣਾ, ਕਾਵੀਆ ਸੰਦੂਰ ਤੁਸੀਂ ਨਹੀਂ ਲੈਣਾ, ਜਿਹੜਾ ਲਾਲ ਰੰਗ ਵਾਲਾ ਸੰਦੂਰ ਤੁਸੀਂ ਉਹ ਲੈਣਾ ਹੈ।
ਇਸ ਤਰੀਕੇ ਦੇ ਨਾਲ ਤੁਸੀਂ ਥੋੜ੍ਹਾ ਜਿਹਾ ਸੰਦੂਰ ਕਿਸੇ ਤੁਸੀਂ ਕਟੋਰੀ ਦੇ ਵਿੱਚ ਜਾਂ ਕਿਸੇ ਚੀਜ਼ ਵਿੱਚ ਪਾ ਲੈਣਾ ਹੈ ਅਤੇ ਉਸ ਵਿੱਚ ਤੁਸੀਂ ਥੋੜ੍ਹਾ ਜਿਹਾ ਬਿਲਕੁਲ ਪਾਣੀ ਪਾਉਣਾ ਕਿ ਤਾਂ ਜੋ ਕਿ ਉਸ ਦਾ ਗਾਣਾ ਪੇਸਟ ਗਾੜ੍ਹਾ ਪੇਸਟ ਬਣ ਸਕੇ। ਇੱਕ ਲਿਕਵਿਡ ਦੀ ਤਰ੍ਹਾਂ, ਇੰਨਾ ਵੀ ਪਾਣੀ ਨਹੀਂ ਪਾਉਣਾ ਕਿ ਬਿਲਕੁਲ ਪਤਲਾ ਹੀ ਹੋ ਜਾਵੇ। ਇਸ ਤਰੀਕੇ ਦੇ ਨਾਲ ਕੋਈ ਵੀ ਤੁਹਾਡਾ ਕੰਮ ਜਿਹੜਾ ਹੈ ਉਹ ਵਿਗੜਦਾ ਹੀ ਜਾਂਦਾ, ਜਾਂ ਫਿਰ ਤੁਸੀਂ ਇਹ ਲਗਾ ਲਓ ਕਿ ਕੋਈ ਵੀ ਤੁਸੀਂ ਕੰਮ ਸ਼ੁਰੂ ਕਰਦੇ ਹੋ, ਉਹ ਤੁਹਾਡਾ ਕੰਮ ਸਿਰੇ ਨਹੀਂ ਚੜ੍ਹਦਾ। ਤੁਹਾਡੇ ਕਿਸੇ ਵੀ ਕੰਮ ਦੇ ਵਿੱਚ ਰੁਕਾਵਟਾਂ ਆ ਰਹੀਆਂ ਹਨ। ਤੁਹਾਡੇ ਘਰ ਦਾ ਕੋਈ ਵੀ ਫੈਮਿਲੀ ਮੈਂਬਰ ਹੈ ਜੋ ਕਿ ਕਾਫੀ ਲੰਮੇ ਸਮੇਂ ਤੋਂ ਬਿਮਾਰ ਚੱਲ ਰਿਹਾ ਹੈ। ਇਸ ਤਰੀਕੇ ਦੇ ਨਾਲ ਸਾਡੇ ਨਾਲ ਘਟਨਾਵਾਂ ਹੁੰਦੀਆਂ ਹਨ ਕਿ ਅਸੀਂ ਕਾਫੀ ਲੰਮੇ ਸਮੇਂ ਤੋਂ ਬਹੁਤ ਵਧੀਆ ਆਪਣੀ ਜ਼ਿੰਦਗੀ ਬਤੀਤ ਕਰਦੇ ਹਾਂ, ਪਰ ਅਚਾਨਕ ਕੀ ਹੁੰਦਾ ਹੈ ਕਿ ਸਾਡੇ ਘਰ ਵਿੱਚ ਇਸ ਤਰ੍ਹਾਂ ਦੇ ਅਚਾਨਕ ਹਾਲਾਤ ਬਣ ਜਾਂਦੇ ਹਨ ਕਿ ਜਿਹੜੀਆਂ ਖੁਸ਼ੀਆਂ ਨੇ ਉਹ ਇੱਕਦਮ ਸਾਡੇ ਘਰ ਤੋਂ ਦੂਰ ਹੋ ਜਾਂਦੀਆਂ ਹਨ। ਇਹ ਸਾਰੀਆਂ ਚੀਜ਼ਾਂ ਤੋਂ ਬਚਣ ਦਾ ਇਹ ਵਾਲਾ ਉਪਾਅ ਜਿਸ ਨੂੰ ਅਸੀਂ ਕਰਨਾ ਹੈ, ਕਿਉਂਕਿ ਜਿਹੜੇ ਸਾਡੇ ਦੁਸ਼ਮਣ ਹੁੰਦੇ ਹਨ ਸਾਡੇ ਪਿੱਛੇ ਇਸ ਤਰ੍ਹਾਂ ਪੈ ਜਾਂਦੇ ਹਨ ਕਿ ਉਹ ਚਾਹੁੰਦੇ ਹਨ ਕਿ ਅਸੀਂ ਇਸ ਇਨਸਾਨ ਨੂੰ ਬਿਲਕੁਲ ਬਰਬਾਦ ਕਰ ਦੇਣਾ ਹੈ, ਜੋ ਕਿ ਅਸੀਂ ਪ੍ਰਾਪਰਟੀ ਜਿਹੜੀ ਜ਼ਮੀਨ ਜਾਇਦਾਦ ਹੋਵੇਗੀ ਉਹ ਵੀ ਸਾਡੀ ਬਣ ਜਾਵੇਗੀ। ਉਹਨਾਂ ਦੀ ਸੋਚ ਇਸ ਤਰੀਕੇ ਦੀ ਹੁੰਦੀ ਹੈ ਸਾਡੇ ਪ੍ਰਤੀ, ਕਿਉਂਕਿ ਕਈ ਤਰ੍ਹਾਂ ਦੇ ਲੋਕ ਹੁੰਦੇ ਹਨ ਜੋ ਕਿ ਇੰਨੀ ਨੀਚ ਸੋਚ ਰੱਖਦੇ ਹਨ, ਜਿਨ੍ਹਾਂ ਦੀ ਬਸ ਸੋਚ ਇੱਥੇ ਤੱਕ ਹੁੰਦੀ ਹੈ। ਫਿਰ ਪਰਮਾਤਮਾ ਵੀ ਉਹਨਾਂ ਜੀਆਂ ਨੂੰ ਮਾਫ ਨਹੀਂ ਕਰਦਾ। ਇਸ ਵਿਅਕਤੀ ਨੂੰ ਅਸੀਂ ਖਤਮ ਕਰੀਏ ਤੇ ਇਹਦੀ ਹਰ ਇੱਕ ਚੀਜ਼ 'ਤੇ ਸਾਡਾ ਹੱਕ ਹੋਵੇ। ਤੇ ਜੇਕਰ ਅਸੀਂ ਕਿਸੇ ਦੇ ਪ੍ਰਤੀ ਇਸ ਤਰ੍ਹਾਂ ਦੀ ਸੋਚ ਰੱਖਦੇ ਹਾਂ ਤਾਂ ਸਾਡਾ ਬਿਲਕੁਲ ਵੀ ਕੁਝ ਨਹੀਂ ਬਣਦਾ, ਕਿਉਂਕਿ ਜੇਕਰ ਅਸੀਂ ਮਾੜਾ ਕਰ ਰਹੇ ਹਾਂ ਤਾਂ ਤੁਸੀਂ ਇਹ ਸੋਚੋ ਕਿ ਤੁਹਾਡਾ ਚੰਗਾ ਕਿਵੇਂ ਹੋਵੇਗਾ, ਕਿਉਂਕਿ ਮਾੜਾ ਕਰਨ ਵਾਲਾ ਕਦੇ ਵੀ ਚੰਗਾ ਨਹੀਂ ਹੁੰਦਾ। ਇਹ ਸੋਚ ਤੁਸੀਂ ਆਪਣੇ ਮਨ 'ਚੋਂ ਕੱਢ ਦਿਓ ਕਿ ਅਸੀਂ ਕਿਸੇ ਦਾ ਮਾੜਾ ਕਰ ਰਹੇ ਹਾਂ ਤਾਂ ਸਾਡਾ ਮਾੜਾ ਨਹੀਂ ਹੋਵੇਗਾ। ਪਰਮਾਤਮਾ ਤੁਹਾਨੂੰ ਦੇਖ ਰਿਹਾ ਹੈ, ਪਰਮਾਤਮਾ ਸਾਡੇ ਨਾਲ ਫਿਰ ਚੰਗਾ ਕਿਵੇਂ ਕਰੇਗਾ? ਕਦੇ ਵੀ ਨਹੀਂ ਹੋ ਸਕਦਾ। ਇਸ ਤਰੀਕੇ ਨਾਲ ਇਸ ਤਰੀਕੇ ਨਾਲ ਤੁਸੀਂ ਜਿਹੜੇ ਇਹ ਸੰਦੂਰ ਲਿਆ, ਥੋੜ੍ਹਾ ਜਿਹਾ ਪਾਣੀ ਪਾ ਕੇ ਉਸ ਦਾ ਪੇਸਟ ਬਣਾਇਆ। ਇੱਕ ਮਾਚਿਸ ਦੀ ਡੱਬੀ ਤੁਸੀਂ ਖਾਲੀ ਕਰ ਲਈ ਤੇ ਇੱਕ ਤੀਲੀ ਆਪਣੇ ਕੋਲ ਰੱਖੀ। ਇਹ ਸਾਰੀਆਂ ਚੀਜ਼ਾਂ ਲੈ ਕੇ ਤੁਸੀਂ ਆਪਣੇ ਘਰ ਵਿੱਚ ਦੱਖਣ ਦਿਸ਼ਾ ਦੇ ਵਿੱਚ ਬੈਠ ਜਾਣਾ ਹੈ। ਤੁਹਾਡਾ ਜਿਹੜਾ ਫੇਸ ਹੈ ਉਹ ਦੱਖਣ ਦਿਸ਼ਾ ਦੇ ਵਿੱਚ ਹੋਣਾ ਚਾਹੀਦਾ ਹੈ ਤੇ ਤੁਸੀਂ ਆਪਣੇ ਘਰ ਵਿੱਚ ਇੱਕ ਅਜਿਹੀ ਜਗ੍ਹਾ 'ਤੇ ਬੈਠਣਾ ਜਿੱਥੇ ਬੈਠ ਕੇ ਤੁਸੀਂ ਇਸ ਉਪਾਅ ਨੂੰ ਇਕਾਂਤ ਜਗ੍ਹਾ 'ਤੇ ਬੈਠ ਕੇ ਕਰ ਸਕੋ, ਤਾਂ ਜੋ ਇਹ ਉਪਾਅ ਕਰਦੇ ਸਮੇਂ ਤੁਹਾਨੂੰ ਕੋਈ ਫੈਮਿਲੀ ਮੈਂਬਰ ਡਿਸਟਰਬ ਨਾ ਕਰੇ। ਇਹ ਉਪਾਅ ਸਿਰਫ ਪੰਜ ਮਿੰਟ ਦਾ ਹੈ। ਸਿਰਫ ਪੰਜ ਮਿੰਟ ਦੇ ਵਿੱਚ ਤੁਸੀਂ ਇਸ ਉਪਾਅ ਨੂੰ ਕੰਪਲੀਟ ਕਰ ਲਵੋਗੇ। ਪੰਜ ਮਿੰਟ ਤਾਂ ਅਸੀਂ ਆਪਣੀ ਜ਼ਿੰਦਗੀ ਦੀ ਪ੍ਰੋਬਲਮ ਨੂੰ ਦੂਰ ਕਰਨ ਦੇ ਲਈ ਕੱਢ ਹੀ ਸਕਦੇ ਹਾਂ।
ਆਪਣੀ ਜ਼ਿੰਦਗੀ ਵਿੱਚ ਤੁਸੀਂ ਦੱਖਣ ਦਿਸ਼ਾ ਵੱਲ ਫੇਸ ਕਰਕੇ ਜ਼ਮੀਨ 'ਤੇ ਵੀ ਬੈਠ ਸਕਦੇ ਹੋ। ਅਗਰ ਤੁਹਾਨੂੰ ਜ਼ਮੀਨ 'ਤੇ ਬੈਠਣ 'ਚ ਕੋਈ ਪ੍ਰੋਬਲਮ, ਤੁਹਾਡੀ ਲੱਤ ਜਾਂ ਅਲੱਗ ਕਿਸੇ ਵੀ ਤਰ੍ਹਾਂ ਦਾ ਪੇਨ ਹੁੰਦਾ, ਤੁਸੀਂ ਬੈਠ ਨਹੀਂ ਸਕਦੇ, ਤੁਸੀਂ ਚੇਅਰ 'ਤੇ ਬੈਠ ਕੇ ਵੀ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਤੁਸੀਂ ਇੱਕ ਛੋਟਾ ਜਿਹਾ ਖਾਲੀ ਕਾਗਜ਼ ਵੀ ਲੈਣਾ ਹੈ, ਜਿਸ ਦੇ ਉੱਪਰ ਕੁਝ ਵੀ ਲਿਖਿਆ ਨਾ ਹੋਵੇ, ਲਾਈਨ ਨਾ ਹੋਵੇ। ਉਹ ਕਾਗਜ਼ ਤੁਸੀਂ ਇੱਕ ਡੇਢ ਇੰਚ ਦਾ ਲੈਣਾ ਹੈ ਅਤੇ ਜਿਹੜੇ ਸੰਦੂਰ ਦਾ ਤੁਸੀਂ ਇੱਕ ਪੇਸਟ ਬਣਾਇਆ ਸੀ ਅਤੇ ਜੋ ਤੁਹਾਡੇ ਕੋਲ ਇੱਕ ਮਾਚਿਸ ਦੀ ਤੀਲੀ ਸੀ, ਉਹਦਾ ਅਗਲਾ ਜਿਹੜਾ ਬਰੂਦ ਹੋਵੇਗਾ ਉਹ ਤੁਸੀਂ ਕੱਢ ਦੇਣਾ ਅਤੇ ਉਸ ਮਾਚਿਸ ਦੀ ਤੀਲੀ ਦੇ ਨਾਲ ਜਿਹੜਾ ਤੁਸੀਂ ਪੇਪਰ ਲਿਆ, ਇੱਕ ਡੇਢ ਇੰਚ ਦਾ ਕਾਗਜ਼, ਉਸ ਖਾਲੀ ਕਾਗਜ਼ ਦੇ ਉੱਪਰ ਇਹ ਸੰਦੂਰ ਦੇ ਨਾਲ ਜਿਹੜੀ ਤੀਲੀ ਹੈ, ਤੀਲੀ ਦੇ ਨਾਲ ਉੱਪਰ ਸੰਦੂਰ ਉੱਪਰ ਸੰਦੂਰ ਲਗਾ ਕੇ ਉਸ ਦੇ ਨਾਲ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਲਿਖ ਦੇਣਾ। ਖਾਲੀ ਕਾਗਜ਼ ਦੇ ਉੱਪਰ ਇਸ ਤਰੀਕੇ ਦੇ ਨਾਲ ਉਸ ਕਾਗਜ਼ ਦੇ ਉੱਪਰ ਆਪਣੇ ਦੁਸ਼ਮਣ ਦਾ ਨਾਮ ਲਿਖ ਕੇ ਤੁਸੀਂ ਇੱਕ ਮੰਤਰ ਦਾ ਜਾਪ ਕਰਨਾ ਹੈ। ਇਸ ਮੰਤਰ ਨੂੰ ਤੁਸੀਂ ਕਾਪੀ 'ਤੇ ਨੋਟ ਕਰ ਸਕਦੇ ਹੋ ਜਾਂ ਫਿਰ ਧਿਆਨ ਦੇ ਨਾਲ ਤੁਸੀਂ ਸੁਣ ਸਕਦੇ ਹੋ, ਕਿਉਂਕਿ ਇਹ ਮੰਤਰ ਬੋਲਣਾ ਹੀ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਤਰੀਕੇ ਦੇ ਨਾਲ ਤੁਸੀਂ ਸਭ ਤੋਂ ਪਹਿਲਾਂ ਦੁਸ਼ਮਣ ਦਾ ਜਿਵੇਂ ਨਾਮ ਲਿਖ ਲਿਆ, ਉਸ ਨੂੰ ਫੋਲਡ ਕਰ ਲਿਆ ਅਤੇ ਜਿਹੜੀ ਸੱਜੇ ਹੱਥ ਦੀ ਹਥੇਲੀ ਉਸ ਦੇ ਉੱਪਰ ਤੁਸੀਂ ਉਸ ਕਾਗਜ਼ ਨੂੰ ਰੱਖ ਲੈਣਾ ਹੈ। ਇਸ ਮੰਤਰ ਨੂੰ ਤੁਸੀਂ ਇੱਕ ਹੀ ਵਾਰ ਲਗਾਤਾਰ ਬੋਲਣਾ। ਮੰਤਰ ਕੀ ਹੈ? ਓਮ ਕਰੀਮ ਕਰੀਮ ਸ਼ਤਰੂ ਵਿਨਾਸ਼ੇ ਫਟ ਸਵਾ ਓਮ ਕਰੀਮ ਕਰੀਮ ਸ਼ਤਰੂ ਵਿਨਾਸ਼ੇ। ਤੁਸੀਂ ਇਸ ਕਾਗਜ਼ ਨੂੰ ਜਿਸ ਦੇ ਉੱਪਰ ਦੁਸ਼ਮਣ ਦਾ ਨਾਮ ਲਿਖਿਆ, ਤੁਸੀਂ ਸੰਦੂਰ ਦੇ ਨਾਲ ਉਸ ਕਾਗਜ਼ ਨੂੰ ਮਾਚਿਸ ਦੀ ਡੱਬੀ ਦੇ ਵਿੱਚ ਪਾ ਦੇਣਾ ਅਤੇ ਨਾਲ ਹੀ ਉਹ ਤੀਲੀ ਵੀ ਪਾ ਦੇਣੀ ਹੈ ਜਿਸ ਤੀਲੀ ਦੇ ਨਾਲ ਤੁਸੀਂ ਇਹ ਲਿਖਿਆ ਸੀ। ਇਸ ਤਰੀਕੇ ਦੇ ਨਾਲ ਤੁਸੀਂ ਇਹ ਸਾਰੀਆਂ ਚੀਜ਼ਾਂ ਮਾਚਿਸ ਦੀ ਡੱਬੀ ਵਿੱਚ ਪਾਉਣ ਤੋਂ ਬਾਅਦ ਤੁਸੀਂ ਆਪਣੇ ਘਰ ਤੋਂ ਬਾਹਰ ਜਾਣਾ। ਤੁਹਾਡੇ ਘਰ ਤੋਂ ਬਾਹਰ ਕਿਤੇ ਆਸ-ਪਾਸ ਕੋਈ ਗੰਦਾ ਨਾਲਾ ਜਾਂ ਫਿਰ ਕੋਈ ਨਾਲੀ ਹੋਵੇਗੀ ਜਾਂ ਜਿੱਥੇ ਗੰਦਾ ਪਾਣੀ ਹੋਵੇਗਾ, ਤੁਸੀਂ ਉੱਥੇ ਇਸ ਡੱਬੀ ਨੂੰ, ਮਾਚਿਸ ਦੀ ਡੱਬੀ ਨੂੰ ਤੁਸੀਂ ਸੁੱਟ ਕੇ ਆ ਜਾਣਾ ਹੈ। ਤੁਸੀਂ ਇਸ ਮਾਚਿਸ ਦੀ ਡੱਬੀ ਨੂੰ ਜਿਵੇਂ ਹੀ ਆਪਾਂ ਸੁੱਟਦੇ ਹਾਂ, ਜ਼ੋਰ ਦੀ ਉਸ ਤਰੀਕੇ ਦੇ ਨਾਲ ਸੁੱਟਣਾ, ਇਹ ਨਹੀਂ ਕਿ ਹੌਲੀ ਜਿਹੀ ਸੁੱਟਣਾ, ਜ਼ੋਰ ਦੇ ਨਾਲ ਤੁਸੀਂ ਉਸ ਗੰਦੇ ਪਾਣੀ ਵਿੱਚ ਸੁੱਟ ਆਉਣਾ। ਜਿਵੇਂ ਕਿ ਕਿਸੇ ਚੀਜ਼ ਨੂੰ ਆਪਾਂ ਪਿਆਰ ਦੇ ਨਾਲ ਸੁੱਟਦੇ ਹਾਂ ਅਤੇ ਕਿਸੇ ਨੂੰ ਗੁੱਸੇ ਦੇ ਨਾਲ, ਇਸ ਤਰੀਕੇ ਦੇ ਨਾਲ ਤੁਸੀਂ ਜਿਵੇਂ ਆਪਾਂ ਗੁੱਸੇ ਦੇ ਨਾਲ ਕਿਸੇ ਚੀਜ਼ ਨੂੰ ਸੁੱਟਦੇ ਹਾਂ, ਉਸ ਤਰੀਕੇ ਦੇ ਨਾਲ ਤੁਸੀਂ ਇਸ ਮਾਚਿਸ ਦੀ ਡੱਬੀ ਨੂੰ ਗੰਦੇ ਪਾਣੀ ਵਿੱਚ, ਨਾਲੇ ਵਿੱਚ ਤੁਸੀਂ ਸੁੱਟ ਦੇਣਾ ਹੈ। ਇਸ ਦੇ ਨਾਲ ਤੁਹਾਡੇ ਜਿੰਨੇ ਵੀ ਦੁਸ਼ਮਣ ਹੋਣਗੇ, ਸਾਰੇ ਤੁਹਾਡੀ ਜ਼ਿੰਦਗੀ ਵਿੱਚੋਂ ਦੂਰ ਹੋਣਗੇ, ਕਿਉਂਕਿ ਇਹ ਬਹੁਤ ਹੀ ਅਚੂਕ ਉਪਾਅ ਹੈ। ਭਾਵੇਂ ਉਹ ਦੁਸ਼ਮਣ ਸਾਹਮਣੇ ਤੋਂ ਵਾਰ ਕਰਦੇ, ਭਾਵੇਂ ਪਿੱਠ ਪਿੱਛੇ, ਭਾਵੇਂ ਗੁਪਤ ਹੋਣ, ਕਿਸੇ ਵੀ ਤਰੀਕੇ ਦੇ ਹੋਣ, ਸਭ ਤੁਹਾਡੀ ਜ਼ਿੰਦਗੀ ਵਿੱਚੋਂ ਦੂਰ ਹੋ ਜਾਣਗੇ। ਕਿਉਂਕਿ ਆਪਾਂ ਸਾਰੇ ਹੀ ਜਾਣਦੇ ਹਾਂ, ਜਦੋਂ ਵੀ ਕੋਈ ਵਿਅਕਤੀ ਤੁਹਾਡੇ ਬਾਰੇ ਬੁਰਾ ਸੋਚੇਗਾ ਤਾਂ ਉਸਦਾ ਬੁਰਾ ਹੀ ਹੋਵੇਗਾ, ਕਦੇ ਵੀ ਚੰਗਾ ਨਹੀਂ ਹੋ ਸਕਦਾ। ਇਹ ਉਪਾਅ ਬਹੁਤ ਹੀ ਜ਼ਿਆਦਾ ਅਚੂਕ ਤੇ ਜ਼ਬਰਦਸਤ ਉਪਾਅ ਹੈ।
ਇੱਕ ਵਾਰ ਜ਼ਰੂਰ ਕਰਕੇ ਦੇਖਿਓ। ਜੇਕਰ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਇਹ ਉਪਾਅ ਤੁਹਾਨੂੰ ਜ਼ਰੂਰ ਫਲ ਦੇਵੇਗਾ। ਜਦੋਂ ਤੁਸੀਂ ਮਾਚਿਸ ਦੀ ਡੱਬੀ ਨੂੰ ਗੰਦੇ ਨਾਲੇ ਵਿੱਚ ਸੁੱਟੋਗੇ ਤੇ ਤੁਸੀਂ ਆਪਣੇ ਘਰ ਵਾਪਸ ਮੁੜ ਆਉਣਾ ਹੈ ਤੇ ਜਦੋਂ ਵਾਪਸ ਮੁੜਨਾ ਹੈ, ਪਿੱਛੇ ਮੁੜ ਕੇ ਤੁਸੀਂ ਬਿਲਕੁਲ ਵੀ ਨਹੀਂ ਦੇਖਣਾ, ਨਾ ਹੀ ਰਸਤੇ ਦੇ ਵਿੱਚ ਤੁਸੀਂ ਰੁਕਣਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਘਰ ਦੇ ਵਿੱਚ ਆ ਕੇ ਆਪਣਾ ਹੱਥ ਮੂੰਹ ਧੋ ਕੇ ਘਰ ਦੇ ਜੋ ਵੀ ਕੰਮ ਕਾਰ ਕਰਨੇ ਹਨ, ਉਹਨਾਂ ਨੂੰ ਤੁਸੀਂ ਕਰ ਸਕਦੇ ਹੋ। ਜ਼ਰੂਰ ਇੱਕ ਵਾਰ ਤੁਸੀਂ ਇਸ ਉਪਾਅ ਨੂੰ ਕਰਕੇ ਦੇਖਿਓ, ਇਹ ਬਹੁਤ ਹੀ ਸਿੰਪਲ ਜਿਹਾ ਉਪਾਅ ਹੈ। ਇਸ ਉਪਾਅ ਨੂੰ ਕਰਨ ਦੇ ਲਈ ਸਾਡੇ ਇੱਕ ਰੁਪਏ ਦਾ ਵੀ ਖਰਚ ਨਹੀਂ ਹੋਵੇਗਾ। ਘਰ ਵਿੱਚ ਅਸੀਂ ਬੜੀ ਆਸਾਨੀ ਦੇ ਨਾਲ ਬੈਠ ਕੇ ਇਸ ਉਪਾਅ ਨੂੰ ਕਰ ਸਕਦੇ ਹਾਂ। ਹਾਂਜੀ, ਇਹ ਸੀ ਸਾਡੀ ਅੱਜ ਦੀ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਉਪਾਅ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ।